ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚ ਗਏ ਆਪਾਂ ਹਵਾ ਚੈੱਕ ਕਰਾਉਣ, ਕਰਾਏਂਗੇ ਫਿਲਟਰ ਸਾਫ਼, ਨਾਲੇ ਟਰੈਕਟਰ ਕਾ ਸ਼ੋਅ ਖੋਲ ਲਈ। ਦੋਏ ਟਰਾਲੀਆਂ ਹੋਈਆਂ ਬਾਈ ਲੋਡ ਅੱਜ ਆਪਣੀਆਂ। ਬਾਬੇ ਦੁੱਧਾਧਾਰੀ ਕੀ ਕਿਰਪਾ ਗੈਲ। ਹਵਾ ਹੁਵਾ ਕਰਾਵਾਂ ਬਾਈ ਚੈੱਕ, ਜੋ ਟਰਾਲੀ ਰਹਿ ਗਈ ਤੀ ਹਵਾ ਤੇ। ਦੂਈ ਕਾ ਵੀ ਇੱਕ ਜੋੜਾ ਰਹਿ ਰਿਹਾ ਤਾ, ਟਾਇਰ ਘਰਾਂ ਹੀ ਖੁੱਲੇ ਵੀ ਤੇ ਆਪਣੇ ਕੱਲ੍ਹ ਕੇ। ਹਾਂਜੀ। ਟਰੈਕਟਰ ਮਾ ਕਰ ਦਿਓ, 32 32 ਕਰ ਦਿਓ। 32 ਕਰ ਦੇ, 35 ਕਰ ਦੇ।
ਬੰਦੇ ਵਾਲਾ ਕੰਮ ਹੈ ਸਾਲਾ।
ਉਹ ਟਰੈਕਟਰ ਨਾ ਧੂੰਆਂ ਦਿਖਾ ਰਿਹਾ ਤਾ ਕੱਲ੍ਹ।
ਤਾਂ ਹੀ ਦਿਖਾ ਰਿਹਾ ਫਿਰ ਲੋਡ
ਲੋਡ ਗੇੜਾ ਲਾਇਆ ਨਾ।
ਇਹ ਦੇਖੀ, ਬਾਜ ਬਦਲ ਜਾਣੀ ਹੈ। ਇਹਦਾ ਫੜ।
ਉਹ ਵੀ ਕਰ ਦੇ।
ਫਿਲਟਰ ਬਣਿਆ ਦੇਖ।
ਉਹ ਵੀ ਕਰ ਦੇ ਛੋਟਾ। ਜਾ ਰਹੇ ਆ ਬਾਈ ਖੇਤ ਨੂੰ, ਦੋਏ ਟਰੈਕਟਰ ਆਪਣੇ। ਕਰਾ ਲਿਆ ਜੀ ਆਪਾਂ ਹਵਾ ਹੁਵਾ ਚੈੱਕ। ਕਰੇ ਬਾਬੇ ਦੁੱਧਾਧਾਰੀ ਕਿਰਪਾ ਕਰ ਦੋਏ ਟਰਾਲੀਆਂ ਲੋਡ। ਉਰੇ ਲੱਗੇਗਾ ਬਾਈ 855, ਹਾਲੈਂਡ ਅੱਗੇ ਜਾਏਗਾ। ਇੱਕ ਲੇਬਰ ਲੱਦ ਰਹੀ ਹੈ ਉਹ ਟਰਾਲੀ ਆਪਣੀ ਉਰੇ, ਯੂਪੀ ਵਾਲੇ। ਦੂਈ ਲੱਦ ਰਹੀ ਹੈ ਪਰਾਂ। ਲਿਓ ਜੀ, ਉਹ ਲੱਗ ਰਹੀ ਹੈ ਆਪਣੀ ਬਿਹਾਰ ਵਾਲੀ ਲੇਬਰ। ਲੱਦ ਦੀ ਨਾ ਖੇਤ ਮਾਈ ਟਰਾਲੀ। ਦੇਖੋ, ਕੈਂ ਗੇੜ ਲੱਗ ਗਏ, ਸੱਤਵਾਂ ਗੇੜ ਲਾ ਰਹੇ ਆ ਥਮੇ। ਠੀਕ ਹੈ। ਕੰਨ ਮਾ ਕਿਆ ਲਗਾਇਆ? ਟੋਚਨ ਪਾ ਲੈਂਗੇ ਆਪਾਂ। ਇਹ ਬੀਜ ਦੀ ਆਪਾਂ ਨੇ ਕਣਕ ਉੱਪਰ, 2 ਕਿੱਲੇ ਵਿਹਲੇ ਹੋ ਗਏ ਤੇ ਆਪਣੇ। ਕੱਲ੍ਹ ਬੀਜ ਗਈ ਕਣਕ ਇਹ। 3086 ਔਰ 550 ਬੀਜਿਆ ਇਸ ਸਮਾਂ। ਇੱਧਰ ਬੀਜेंगे ਆਪਾਂ 2851। ਇਹ ਕਿੱਡਾ ਟਰਾਲੀ ਕਰ ਲਿਆ ਉੱਪਰ ਤੇ ਚੌੜਾ ਕਰਕੇ। ਕਿੱਲਾ ਵੱਢੀ ਬੈਠੇ ਬੈਠੇ ਆ ਨਾ। ਹੈਂ?
ਕਿੱਲਾ ਵੱਢ ਕੇ ਛਿਲਾਈ ਹੋ ਗਈ।
ਕਿੱਲਾ ਵੱਢੀ ਬੈਠੇ ਆ ਟਰਾਲੀ ਵਾਸਤੇ ਤਾਂ ਮੈਂ। 1000 ਤੇ ਉੱਪਰ ਹੈ, ਫੇਰ ਇੰਨਾ ਮਾਲ ਨਹੀਂ ਪਾਣਾ ਬਾਈ, ਔਖਾ ਹੋ ਜਾਏਗਾ ਕੰਮ। ਲੈ ਬਈ, ਕੱਢੇਂਗੇ ਟਰਾਲੀ ਬਾਹਰ, ਪਾ ਲੈ ਟੋਚਨ, ਮਾਲ ਖਾਸਾ ਪਾ ਦੇ ਲੇਬਰ ਵਾਲੇ ਨੇ। ਦੇਖੋ ਨਿਕਲਾ ਗਿਆ ਆਪਣਾ। ਲੈ ਵੀ ਕੱਢ ਤੀ ਟਰਾਲੀ ਬਾਹਰ ਇਹ ਵੀ। ਇੱਕ ਦੋ ਕੁ ਪਲਟੀਆਂ ਪਾ ਦੇਂਗੇ ਉਰੇ ਆਪਾਂ, ਹਿਸਾਬ ਜੇਗਾ ਮਾਲ ਹੋ ਜਾਏਗਾ ਫਿਰ। 200 ਕੁਇੰਟਲ ਗੰਨਾ ਹੈਗਾ, ਪਾ ਦੇ 50 ਕੁਇੰਟਲ ਮਾਲ ਹੋਰ। ਆ ਗਈ ਬਾਈ, ਬਾਬੇ ਦੀ ਕਿਰਪਾ ਗੱਲ। ਚਲੋ ਬਾਹਰ, ਉਹ ਡਰ ਜਿਹਾ ਲੱਗਿਆ ਤਾ। ਲਿਓ ਜੀ, ਆ ਗਿਆ 4511 ਲੈ ਕੇ ਟਰਾਲੀ। ਇਹ ਉਰੇ ਕੱਢੀ ਹੈ ਬਾਹਰ ਆਪਾਂ ਨੇ, ਉਰੇ ਪਾਵੇਂਗੇ ਪਲਟੀਆਂ, ਦੋ ਕੁ ਪਲਟੀਆਂ ਲਾ ਦਾਂਗੇ। ਇੱਕ ਟਰਾਲੀ ਲਿਆਏ, ਇੱਕ ਹੋਰ। ਉਰਾਂ ਰੱਖ ਬਾਈ, ਉਰਾਂ। ਚਲੋ, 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 ਚਲੋ। ਲਿਓ ਜੀ, ਆਪਾਂ ਲੱਗੇ ਆ ਕਣਕ ਬੀਜਣ। ਇਹ ਖੇਤ ਮਾ ਨਾ ਥੋੜੀ ਛਿੱਦੀ ਦੀ ਜੀ ਕਣਕ ਜੰਮੀ ਵੀ, ਕਿੱਲਾ ਕੁ ਥੋੜਾ ਹੈ ਉਹ। ਪਤਾ ਨਹੀਂ ਕੱਲਰ ਕੀ ਰਾਸ ਕਰਕੇ ਕਿਆ ਚੱਕਰ ਹੈ, ਰੱਬ ਜਾਣੇ। ਆਪਾਂ ਨੇ ਦਾਣੇ ਵੀ ਗੇਰੇ ਤੇ ਜਿਸ ਟਾਈਮ ਪਾਣੀ ਲਾਇਆ ਤਾਂ, ਹਵਾ ਪਛੂਆ ਤੇਜ਼ ਚੱਲਣੇ ਕਰਕੇ ਨਾ ਦਾਣੇ ਜੰਮੇ ਨਹੀਂ ਉਸ ਤਰ੍ਹਾਂ ਵਧੀਆ। ਇਹ ਆਪਾਂ ਨੇ 2851 ਕਣਕ ਲਿਆਏ ਆ ਬੀਜ। ਇਹ ਲੱਗੇ ਆਪਾਂ ਕੇਰਨ ਇਸਮਾ, ਇਹ ਗੱਬੇ ਜਿਹੜਾ ਦੈੜਾ ਆ, ਛਿੱਦਾ ਛਿੱਦਾ ਆ, ਇਹ ਕੇਰਦੇ ਆ ਬਾਈ। ਥੈਲੀ ਕਾ ਬੀਜ ਹੈ ਜੀ, 2851 ਬੀਜ ਹੈ। ਬਾਕੀ ਖੇਤ ਸਾਰਾ ਐਨ ਸਹੀ ਹੈ, ਮਾੜੇ ਮੋਟੇ ਟੱਪੇ ਆ। ਇਹ ਕਿਤੇ ਕਿਤੇ ਜਿੱਥੇ ਸਹੀ ਹੈ ਨਾ, ਉੱਥੇ ਦਾਣੇ ਵੀ ਜੰਮੇ ਆ, ਜੜੇ ਆ। ਇਹ ਦੇਖੋ, ਇਸਮਾ ਦਾਣੇ ਘੱਟ ਜੰਮੇ ਆ, ਤਾਂ ਕਰਕੇ ਵੀ ਚੱਲ ਕੇਰਦੇ ਆ ਜੀ, ਇੱਕ ਤੋਂ ਟਾਈਮ ਹੈ। ਇਹ ਬਹੁਤ ਛਿੱਦੀ ਕਣਕ ਹੈ, ਪਤਾ ਸੁੰਡੀ ਸਾਂਡੀ ਪਈ ਹੈ, ਕਿਆ ਅੱਜ ਬਣਿਆ, ਪਤਾ ਨਹੀਂ ਲੱਗਿਆ, ਸਮਝ ਨਹੀਂ ਲੱਗੀ। ਠੀਕ ਹੈ ਜੀ, ਨਵੇੜਾਂ ਆਪਾਂ। ਦੋ ਟਰਾਲੀਆਂ ਵੀ ਲੱਦ ਰਹੀਆਂ ਆਪਣੀਆਂ ਗੰਨੇ ਵਾਲੀਆਂ, ਬਸ ਸਵੇਰੇ ਮਿੱਲ ਨੂੰ ਵੀ ਜਾਣਾ, ਤਾਂ ਕਰਕੇ ਤਾਂ ਚਲੋ ਬੀਜਦੇ ਆ ਮਹਾਂ। ਜ਼ਿੰਦਗੀ ਹੈ ਬਾਈ, ਬਹੁਤ ਸੰਘਰਸ਼ ਕਰਨੇ ਲਗਾ ਹੈਗਾ।
ਇਹ ਉਹ ਕਣਕ ਬੀਜ ਵੀ ਲਈ, DAP ਵੀ ਪੈ ਲਿਆ, ਪਹਿਲਾਂ ਬੀਜ ਵੀ ਪੈ ਲਿਆ, ਫਿਰ ਦੁਬਾਰਾ ਵੀ ਦਾਣੇ ਗਿਰ ਲਏ, ਫਿਰ ਯੂਰੀਆ ਵੀ ਪੈ ਲਿਆ, ਦੁਬਾਰਾ ਫਿਰ ਬੀਜਣੀ ਪੈ ਗਈ। ਚਲੋ, ਜੋ ਦਾਤੇ ਨੂੰ ਮਨਜ਼ੂਰ ਹੈ। ਅੱਗੇ ਦੇਖੋ ਠੀਕ ਹੈ, ਪਿੱਛੇ ਪਰਾਂ ਵੀ ਠੀਕ ਹੈ, ਸਿੱਧੀ ਬਿਜਾਈ ਹੋਈ ਵੀ ਹੈ। ਉਹ ਦੈੜਾ ਜਿਹਾ ਰਹਿ ਗਿਆ ਗੱਭੇ, ਪਤਾ ਨਹੀਂ ਕਿਆ ਬਣਿਆ। ਨਬੇੜ ਆਏ ਬਾਈ ਕਣਕ, ਕਣਕ ਬੀਜ ਕੇ ਆ ਗਏ ਆਪਾਂ। ਟਰੈਕਟਰ 852 ਘਰਾਂ ਲਾ ਗਿਆ ਦੂਆ। ਇਹ ਲੱਦ ਰਹੀ ਹੈ ਟਰਾਲੀ, ਨੇੜੇ ਲੱਗ ਗਈ। ਕਿੰਨਾ ਕੁ ਰਹਿ ਗਿਆ? ਕਿੰਨਾ ਕੁ ਰਹਿ ਗਿਆ? ਡੇਢ ਗੇੜਾ ਮਾਲ ਰਹਿ ਗਿਆ ਉਹ। ਚੱਲ ਲਿਓ ਜੀ, ਹਾਲੈਂਡ ਵੀ ਲੱਦ ਤੀ ਟਰਾਲੀ ਲੇਬਰ ਨੇ। 45, 1050 ਪੁਲੀ ਤੀ, 1050 ਪੁਲੀ ਮਤੇ 150 ਪੁਲੀ ਬਚਾਈ ਹੈ, 900 ਪੁਲੀ ਪੈ ਗਿਆ ਫਿਰ ਤਾਂ, ਹੈਨਾ? ਚਲੋ ਦਿਖ ਜਾ, ਦੇਖੋ ਕਿੰਨਾ ਮਾਲ ਉਤਰੇਗਾ ਕੱਲ੍ਹ ਨੂੰ। 900 ਪੁਲੀ ਕਰਦੀ ਬਾਈਆਂ ਨੇ ਲੋਡ। ਹਾਲੈਂਡ ਪਾਇਆ ਅੱਜ ਆਪਾਂ ਨੇ ਨੀਲੀ ਟਰਾਲੀ ਮਾ, ਉਹ ਮਾ ਪਾਇਆ 855। ਉਹ ਉਸ ਰੰਗ ਗੈਲ ਨਾ 855 ਸੋਹਣਾ ਲਗਾ, ਇਹ ਨੀਲੀ ਮਾ ਹਾਲੈਂਡ ਸੋਹਣਾ ਲਗਾ। ਪਹਿਲੇ ਗੇੜੇ ਮੈਂ ਆਪਣਾ ਬਦਲੀ ਵੀ ਦੀਆਂ, ਮਤਲਬ ਹਾਲੈਂਡ ਮਾ ਦੂਈ ਤੀ, ਇਹ ਨੀਲੀ 855 ਮਾ ਤੀ। ਇਹ ਆਪਾਂ ਨੇ ਸੈੱਟ ਕਰਕੇ ਬਣਾ ਦਿਆ। ਕਸਾਵਾਂ ਰੱਸੇ ਰੁੱਸੇ ਬਾਈ ਨੇ ਰਹਿ ਗਈਆਂ 20-30 ਪੁਲੀਆਂ ਟਰਾਲੀ ਦੇ ਵਿੱਚ ਡੱਬੇ ਜੇ ਮਾ, ਬਾਕੀ ਹੋਰ ਨਹੀਂ ਪਾਉਂਦੇ ਮਾਲ ਫਿਰ। ਲਿਓ ਜੀ, ਹੋ ਗਈ ਟਰਾਲੀ ਲੋਡ, ਉਹਦੇ ਲੱਗ ਗਏ ਰੱਸੇ ਪਾਣ। ਆਪਾਂ ਦੂਏ ਬੰਦੇ ਮਾ ਜਾ ਕੇ ਦੇਖਾਂ ਕਿਆ ਪ੍ਰੋਗਰਾਮ ਹੈ। ਠੀਕ ਹੈ, ਅੱਛਾ ਹੈ, ਉਹ ਕਰਿਓ। ਯੋ ਰਹਿ ਗਿਆ ਬਾਈ ਇਹਨਾਂ ਦਾ ਥੋੜਾ ਜਿਹਾ ਮਾਲ। ਲਾ ਕੇ ਟਰੈਕਟਰ ਆਵਾਂ ਘਰਾਂ ਆਪਾਂ, ਫਿਰ ਲੈ ਜਾਵਾਂ ਟਰਾਲੀਆਂ ਘਰੇ। ਲਿਓ ਜੀ, ਓਕੇ, ਦੋਏ ਟਰਾਲੀਆਂ ਲੋਡ ਲਾ ਦਿੱਤੀਆਂ ਆਪਾਂ ਨੇ ਘਰਾਂ। ਥੋੜੇ ਜਿਹੇ ਹੋਰ ਕੰਮ ਕਾਰ ਤੇ ਵਿੱਚ ਨੂੰ, ਉਸ ਕਰਕੇ ਥੋੜੇ ਲੇਟ ਹੋ ਗਏ ਟਰਾਲੀਆਂ ਟਰੂਲੀਆਂ। ਐਨ ਬਸ ਮੋੜ ਮੋੜ ਕੇ ਖੜਾ ਦੀਆਂ ਆਪਾਂ ਨੇ। ਬਸ ਤੜਕੀ ਮਹਾਰਾਜ ਦੀ ਕਿਰਪਾ ਗੈਲ ਤੋਰ ਦੇਂਗੇ ਮਿੱਲ ਨੂੰ। ਪਰਚੀਆਂ ਦੋ ਹੈਗੀਆਂ ਆਪਣੇ ਕੋਲ। ਮਿਲਦੇ ਆਂ ਜੀ ਸਵੇਰੇ ਨਵੀਂ ਵੀਡੀਓ ਮਾ। ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰਿਆਂ ਦਾ। ਸਵੇਰੇ ਸੰਗਰਾਂਦ ਅਰ ਪੂਰਨਮਾਸੀ ਦਾ ਪਵਿੱਤਰ ਦਿਹਾੜਾ ਵੀ ਹੈ ਬਾਈ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਰਮਾਤਮਾ ਚੜ੍ਹਦੀ ਕਲਾ ਰੱਖੇ ਸਾਰਿਆਂ ਪਰ, ਬਣਾਈ ਰੱਖੇ ਆਪਣਾ ਓਟ ਆਸਰਾ ਮਹਾਰਾਜ। ਸਤਿ ਸ੍ਰੀ ਅਕਾਲ ਜੀ, ਓਕੇ ਜੀ, ਧੰਨਵਾਦ ਜੀ ਵੀਡੀਓ ਦੇਖਣ ਵਾਸਤੇ ਸਾਰਿਆਂ ਦਾ।